ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਕੀ ਹਾਲ ਆ? ਅਰਸ਼ ਬਾਈ ਤਾਂ ਲੱਗਿਆ ਹੋਇਆ ਫੋਨ ਤੇ, ਸਾਡਾ ਸੁੱਖ ਬਾਈ ਦਾ ਫੋਨ ਆਇਆ ਹੋਇਆ। ਲੈ ਜਾਨ ਇੱਕ ਛੱਡਤਾ ਆਪਾਂ, ਜਾਨੂੰ ਆ ਵੀ ਛੱਡਦੇ ਆ।
ਇੱਕ ਛੱਡਤਾ ਜੀ। ਕੱਢ ਕੇ ਵੀ ਛੱਡ ਦੇ।
ਇਹਦਾ ਵੀ ਯਾਰ ਅੱਜ ਕਰ ਲਾ ਅਰਸ਼ ਲੋਟ,
ਕਰਦੇ ਆ ਸਮਰੀ ਨੂੰ ਆਏ ਤੇ ਤੋਂ ਬਾਅਦ
ਗਰਮ ਪਾਣੀ ਜਿਹਾ ਲਿਆ ਕੇ। ਲਿਆ ਬਾਈ ਆ ਛੱਡ ਦਈਏ ਪਹਿਲਾਂ।
ਕੱਲਾ ਬੱਲੇ ਛੱਡ ਦਈਏ। ਕੱਲਾ ਕੰਮ ਕਰ
ਲਓ ਜੀ ਛੱਡੀਏ ਇਹਨੂੰ ਦੂਜੇ ਨੂੰ।
ਛੱਡ ਦੇ
ਵਾਹਿਗੁਰੂ ਸਤਨਾਮ ਮਾਲਕਾ। ਲਓ ਜੀ ਲਓ ਜੀ ਚੜ ਗਿਆ ਇਹ ਵੀ।
ਨਾ। ਡਰਾਇਆ ਡਰਾਇਆ ਡਰਾਇਆ।
ਲਿਓ ਜੀ ਤੀਜਾ ਵੀ ਛੱਡੀਏ।
ਬਜੇ ਨੇ ਹਨਾ ਵੀ ਥੋੜੀ ਔਖੇ ਚੜਦੇ ਨੇ।
ਲਓ ਜੀ ਲਓ ਜੀ, ਚਲੋ ਤੂੰ ਵੀ। ਬਚੇ ਨੇ ਬਾਈ, ਬਚਿਆਂ ਕਰਕੇ ਥੋੜੇ ਜਿਹੇ ਔਖੇ ਚੜਦੇ ਨੇ।
ਬਜੇ ਨੇ ਤਾਂ ਬਹੁਤ ਔਖੇ ਚੜਦੇ ਨੇ।
ਐ ਬਾਈ ਇਹਨੂੰ ਵੀ ਛੱਡੀਏ ਤੀਜੇ ਨੂੰ ਵੀ।
ਛੱਡ ਦੇ।
ਵਾਹਿਗੁਰੂ ਸਤਨਾਮ। ਚੌਥਾ ਹੀ ਇਹ।
ਬਾ ਚੜ ਗਿਆ ਇੰਨੇ ਚ, ਬਾ ਚੜ ਗਿਆ ਇੰਨੇ ਚ। ਐ ਲੋੜ ਨਹੀਂ ਆਉਂਦੇ। ਚੱਲ
ਚੱਲ ਚੱਲ ਚੱਲ,
ਇੱਕੀ ਕਿੱਧਰ ਗਿਆ? ਨਿਕਲਿਆ ਨੀ ਉਧਰ।
ਬਹਿ ਗਿਆ ਮੈਨੂੰ ਲੱਗਦਾ ਇੱਧਰ।
ਲੋ ਬਾਈ ਜੀ, ਇੱਕ ਆ ਤਿੰਨੋਂ ਆ ਗਏ, ਆ ਤਿੰਨੋਂ ਆ ਗਏ, ਆ ਤਿੰਨੋਂ ਆ ਗਏ।
ਆ ਆ ਗਿਆ ਜੀ, ਦੂਜਾ ਆ ਗਿਆ। ਆ ਤਿੰਨੋਂ ਆ ਗਿਆ, ਦੇਖੋ ਆਹ ਦੇਖੋ ਜੀ ਜਾਂਦੇ।
ਆ ਫਿਰਦੇ ਨੇ ਜੀ ਸਵੇਰ ਦੇ, ਸਵੇਰ ਦੇ ਫਿਰਦੇ ਨੇ ਬਾਈ ਜੀ। ਇਹ
ਹਾਂ ਬਾਈ ਜੀ, ਸਵੇਰ ਦੇ ਫਿਰਦੇ ਆ, ਦੇਖੋ ਸਾਹਮਣੇ ਉੱਡਦੇ
ਇਹ ਨਾ ਨੌ ਤੋਂ ਸਾਢੇ ਕੁ ਨੌ ਦੇ ਫਿਰਦੇ ਨੇ ਤਿੰਨੋਂ ਜੀ।
ਫਿਰਦੇ ਨੂੰ ਦੇ ਤਾਂ ਕਰਨਾ ਬੰਦ।
ਹਾਂਜੀ,
ਆ ਗਿਆ ਜੀ ਲਟੋਰੀ ਵਾਲਾ, ਮੁੰਜੀ ਵਾਲਾ, ਔਰ ਗਈ ਟੂਸੇ ਲਾਲ ਵਾਲਾ, ਚੱਲ ਟੂਸੇ ਚੱਲ
ਮੁੰਜੇ ਵਾਲਾ, ਲਾਲ ਝਾਲਰ ਕਾਦ ਵਾਲਾ, ਝਾਲਰ ਵਾਲਾ, ਡੰਡੇ ਵਾਲਾ।
ਚੱਲੇ। ਆ ਲੈ ਆ ਗਿਆ ਕਾਲੇ, ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ।
ਆਇਆ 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 ਪੁੱਤ, ਆਇਆ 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 ਪੁੱਤ।
ਆ ਜਾ ਆ ਜਾ ਆ ਜਾ, ਬਹਿ ਜਾ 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 ਬਹਿ ਜਾ। ਦੋਨੇ ਆ ਗਏ, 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 ਬਹਿ ਗਏ ਦੋਨੇ।
ਤੁਹਾਡੇ ਕੋਲ ਫੋਨ ਹੈਗਾ ਤੁਹਾਡੇ ਵਾਲਾ?
ਇਹਨਾਂ ਨੂੰ ਬੱਚਿਆਂ ਨੂੰ ਪਾਈਏ ਬਦਾਮ ਨਾਲ, ਇਹਨਾਂ ਨੂੰ ਸਾਰਿਆਂ ਨੂੰ ਆ ਕੱਲ੍ਹ ਨੂੰ ਛੱਡਾਂਗੇ। ਆਹ ਤਾਂ ਫਿੱਟ ਨੇ ਕਬੂਤਰ ਪੂਰੇ ਆਪਣੇ।
ਡੈਡੀ ਮਾਣੂ ਕੀ ਕਹਿੰਦੇ ਸੁਣਤਾ ਲੋ।
ਇਹ ਰੱਖੀਏ ਬਦਾਮ ਇਹਨੂੰ, ਪਹਿਲਾਂ ਇਹਨੂੰ ਪਾ ਦਿੰਦੇ ਆ ਘੰਟ ਵਾਲੇ ਨੂੰ।
ਆਇਆ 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 ਆਇਆ।
ਇਹ ਨਾ ਆਪਾਂ ਇਹਨੂੰ ਦਸ ਗਿਰੀਆਂ ਪਾਈਆਂ ਨੇ ਬਈ, ਗਿਰੀਆਂ ਗਰਵੰਦੀ ਵਾਲੀਆਂ ਨੇ, ਥੋੜ੍ਹੀਆਂ ਜਿਹੀਆਂ ਛੋਟੀਆਂ ਨੇ ਇਹ। ਲੈ ਜਾਨੂੰ ਮੈਂ ਇਹਨੂੰ ਵੀ ਛਿੱਲਾਂ ਆਪਣੇ ਝੋਟੇ ਨੂੰ, ਇਹਦੇ ਰੰਗ ਹੋਰ ਲਾਉਣਾ ਅੱਜ। ਵੀਰੇ ਇਹਨੂੰ ਕਣਕ ਰੱਖਤੀ ਤੇ ਇਹਨੂੰ ਰੱਖੀਏ ਹੁਣ ਆਪਾਂ ਉੱਪਰਲੇ ਨੂੰ ਗਿਰੀਆਂ। ਥੋੜ੍ਹਾ ਜਿਹਾ ਲੇਟ ਹੋ ਗਏ, ਸਾਜਰੇ ਪਾਉਣੀ ਆ ਦੀ, ਮੈਂ ਮੋਟਰ ਤੇ ਚਲੇ ਗਿਆ ਬਾਈ। ਚੱਕ ਪੁੱਤ,
ਦਿਖਾ ਤਾਂ ਦੇ।
ਸਾਰਿਆਂ ਨੂੰ ਵਧੀਆ ਉੱਡਦਾ ਬਾਈ ਆਹ ਜਾਨਵਰ ਆਪਣਾ। ਬਾ ਇਹਨਾਂ ਨੂੰ ਖੁੱਡੇ 'ਚ ਛੱਡ ਦੇਣਾ ਅੱਜ ਬਦਾਮ ਪਾ ਕੇ। ਖਾ ਲਾ ਪੁੱਤ, ਖਾ ਲਾ।
ਆਇਆ ਆਇਆ
ਲੈ ਹੋਰ ਛਿੱਲੀਏ ਬਾਈ। ਜੀ ਬਾਈ ਜੀ ਮਨਰਾਜ ਦੇਖੋ ਗਾਹ ਪਾਉਂਦੀ। ਮੁਰਗਾ ਹੁੰਦਾ ਕੰਨ ਤੇ ਛੱਡਣਾ ਸੀ ਤੇਰੇ ਥੋਂਗਾ ਮਾਰਨੀ ਦੀ। ਲੈ ਵੀਰੇ ਇਹਨੂੰ ਵੀ ਰੱਖ ਦਈਏ। ਵਾਹਿਗੁਰੂ ਸਤਨਾਮ ਮਾਲਕਾ ਸਭ ਦਾ ਭਲਾ ਕਰੀ। ਲੈ ਉਹ ਪੁੱਤ
ਆਇਆ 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 ਬੱਤਾ।
ਚੱਕ ਖਰਾ, ਚੱਕ ਚੱਕ, ਖਾ ਲਾ ਖਾ ਲਾ। ਲਓ ਜੀ ਆਹ ਰੱਜ ਹਟਿਆ ਵੀਰੇ ਤੇ ਇਹਨੂੰ ਕਣਕ ਧਰੀ ਹੋਈ ਆ। ਖਾ ਲਾ ਪੁੱਤ, ਖਾ ਲਾ। ਮੈਂ ਇਹਨੂੰ ਛੱਡਿਆ ਮੈਂ ਨਹੀਂ ਕਿਹਨੂੰ ਬਾਈ, ਫੇਰ ਆ ਕੇ ਕੱਟਦੇ ਆ। ਕਿਵੇਂ ਨੂੰ ਨਹੀਂ ਬਾਈ, ਲਾਈਏ ਰੰਗ ਰੁੰਗ।
ਠੀਕ ਆ। ਹਾਂ।
ਕਰੋ ਚੈੱਕ, ਦੋ ਬਚੇ ਆ ਆਪਣੇ ਮੇਨ ਜੋੜੇ ਦੇ, ਆਪਾਂ ਕਢਾਏ ਸੀਗੇ ਅੰਡੇ ਬਦਲ ਕੇ। ਆਹ ਬੱਚੇ ਨਿਕਲੇ ਨੇ ਵੀਰੇ। ਉਹ ਜਿਹੜਾ ਮੇਨ ਜੋੜਾ ਵੱਡਾ ਚਿੱਟੀਆਂ ਦਾ, ਇੱਕ ਆ ਕਾਲ ਕੰਤਾ ਨਿਕਲਿਆ, ਇੱਕ ਆ ਭੂਰ ਕੰਤਾ। ਪਹਿਲੀ ਵਾਰ ਨਿਕਲਿਆ ਇਹ, ਪਹਿਲਾਂ ਵੀ ਨਿਕਲਿਆ ਤੇ ਇੱਕ ਉਹ ਖੋ ਗਿਆ ਸਾਡਾ, ਲਗੜ ਲੈ ਗਈ। ਬਹੁਤ ਵਧੀਆ ਉੱਡਦਾ ਦੀ ਬੱਚਾ ਉਹ। ਇਹ ਕਬੂਤਰੀ ਦੇ ਜਾਊ ਬਾਈ ਪਰਲਾ ਆ ਉਰਲਾ ਕਬੂਤਰ ਤੇ। ਹੈਂ, ਲੈ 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 ਬਿਠਾਈ ਇਹਨਾਂ ਨੂੰ ਛਤਰੀ ਤੇ। ਲਓ ਜੀ ਦੇਖੋ ਮੇਨ ਜੋੜੇ ਦੇ ਬੱਚੇ ਨੇ ਵੀਰੇ ਇਹ ਦੋਏ। ਰੱਬ ਰੱਖੇ ਸੁੱਖ, ਵਧੀਆ ਉੱਡਣਗੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਆਪਾਂ ਅੰਡੇ ਬਦਲਤੇ ਦੀ ਭਰਾ ਇਹਨਾਂ ਦੇ, ਦੂਏ ਜੋੜੇ ਥੱਲੇ ਰੱਖ ਕੇ ਕਢਾ ਲਏ ਦੀ। ਲੈ ਵੀਰੇ ਆ ਵੀ ਬੰਨ ਤੇ ਦੋ ਬਚੇ, ਆ ਕਾਣੇ ਵਾਲੇ ਦੇ ਨੇ ਦੋਏ। ਆਹਾ ਇਹ ਖੱਟੀਆਂ ਦੇ ਹੋਣਗੇ ਬਾਈ ਦੋਏ। ਇਹਦਾ ਪਤਾ ਨਹੀਂ, ਇਹ ਆ ਮੁੰਡਾ ਦੇ ਕੇ ਗਿਆ, ਦੇਖਣ ਨੂੰ ਬੱਚਾ ਬਹੁਤ ਸੁਨੱਖਾ, ਬਾਕੀ ਦੇਖਦੇ ਆ ਰੱਬ ਰੱਖੇ ਸੁੱਖ ਉੱਡਦਾ ਕਿਵੇਂ ਆ। ਆਹ ਬਾਹਲੇ ਬੰਬ ਨੇ ਆਪਣਾ ਮੇਨ, ਇਹ ਵੀ ਜੋੜਾ ਮੇਨ ਆ ਬਾਈ ਇਹਦਾ। ਖੱਟੀਆਂ ਅੱਖਾਂ ਤੋਂ ਬਿਨਾਂ ਬੱਚਾ ਨਹੀਂ ਕੱਢਦੇ। ਇੱਕ ਇੱਕਣ ਲਾਲ ਸਿਰਾ, ਇੱਕ ਐ ਚਿੱਟੇ ਦੇ ਮਾੜੇ ਮਾੜੇ ਜੋਂ। ਬਹੁਤ ਡਾਵੇ ਗਰਮ ਕਬੂਤਰ ਨੇ ਵੀਰੇ। ਬਾਕੀ ਆਹ ਬੈਠੇ ਨੇ ਝੋਟੇ ਦੋ ਆਪਣੇ। ਲਿਆਓ ਜੀ ਉੱਧਰ ਪਾ ਦਈਏ ਜਿਹੜੇ ਰਹਿ ਗਏ ਬਦਾਮ, ਨਾਲੇ ਰੋਟੀ ਖਾਈਏ। ਆ ਜਾਓ ਭਾਈ, ਜਿਹਨੇ ਖਾਣੀ ਹੈ ਰੋਟੀ ਆਜੋ ਭਰਾ ਤੁਸੀਂ ਵੀ ਛਕੋ ਪ੍ਰਸ਼ਾਦਾ। ਨੂੰ ਵੀ ਛਿੱਲ ਲੈ ਬਦਾਮ, ਰੱਖ ਦਈਏ ਗਿਟਰੇ ਨੂੰ ਆਪਣੇ ਨੂੰ, ਕੱਲ੍ਹ ਨੂੰ ਉੱਡਣਾ ਇਹਨੇ। ਵਾਹਿਗੁਰੂ ਸਤਨਾਮ ਮਾਲਕਾ। ਜਵਾਕਾਂ ਨੇ ਯਾਰ ਕਣਕ ਕਣਕ ਕਰੀ ਪਈ ਆ ਕੋਠੇ ਤੇ। ਲੈ ਪੁੱਤ ਓਏ, ਚੱਕ ਕੇ ਉਹ ਵੀਰੇ ਇਹਨਾਂ ਨੂੰ ਵੀ ਪਾਈਏ। ਖੜ ਜਾ ਪੁੱਤ, ਖੜ ਜਾ, ਖੜ ਜਾ ਸੋਹਣਿਆ। ਲੈ ਇੱਟ ਇੱਧਰ ਕਰ ਦਈਏ।
ਆਏ ਆਏ।
ਇੱਕ ਮਿੰਟ ਇੱਕ ਮਿੰਟ ਲੈ। ਓ ਹੋ ਹੋ, ਹੌਲੀ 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 ਹੌਲੀ। ਆ ਦੇ ਇੱਧਰ ਖਾ। ਲਓ ਜੀ ਬਾਈ ਬਚੇ ਪੈ ਗਏ ਟੁੱਟ ਕੇ। ਆਹ ਬੱਚਾ ਸਾਰਿਆਂ ਨਾਲੋਂ ਵਧੀਆ ਉੱਡਦਾ ਜਿਹੜਾ ਗੱਬੇ ਆ ਵੀਰੇ, ਲਾਲ ਕਾਂਤ ਵਾਲਾ।
ਬਹੁਤ ਵਧੀਆ ਡਾਵਾ ਬੱਚਾ, ਚੱਲ ਖਾ ਲੈਣ ਦੋ ਵੀਰੇ, ਮੈਂ ਉੱਧਰ ਦਿਖਾਉਣਾ ਤੁਹਾਨੂੰ। ਲਓ ਵੀਰੇ, ਇਹ 'ਚ ਦਿਖਾਉਣਾ ਤੁਹਾਨੂੰ ਜੋੜੇ ਬੱਚੇ ਦੋ ਹੋਰ ਨਿਕਲੇ ਆਪਣੇ ਕਾਣੇ ਵਾਲੇ ਦੇ ਆਦੇ ਆਹ ਪਏ ਨੇ ਦੋ ਬੱਚੇ ਬਈ, ਇਕੱਠੇ ਹੀ ਕੱਢੇ ਨੇ ਨਾਲੇ। ਫਰਕ ਤਾਂ ਹੈਗਾ, ਇੱਕ ਆਦੇ ਚੁੰਝਾਂ ਸਿੱਟੀ ਪਏ ਨੇ, ਇੱਕ ਕਾਲੀ ਨੋਕ ਦਾ ਹੋਊ, ਇੱਕ ਚਿੱਟੀ ਦਾ ਹੋਊ। ਦੋ ਆ ਨੇ, ਇਹ ਵੀ ਕਾਲੀ ਨੋਕ ਦਾ ਔਰ ਚਿੱਟੀ ਨੋਕ ਦਾ, ਦੋ ਇਹਦੇ ਥੱਲੇ ਪਿਓਰ ਨੇ ਬਾਈ। ਆਪਣੇ ਉਹ ਬਾਈ ਕੋ ਛੱਡਣੇ ਨੇ ਆਪਾਂ, ਸੁੱਖ ਬਾਈ ਕੋ, ਜਿਹੜੇ ਪਿਓਰ ਜਾਨਵਰ ਨੇ। ਲਿਓ ਇਹਨਾਂ ਦਾਣੇ ਰੱਖੀਏ। ਆਹ ਆ ਗਿਆ ਕਾਣੇ ਵਾਲਾ ਪੱਠਾ ਬਾਈ ਖੱਟੀਆਂ ਦਾ, ਜਿਹੜਾ ਆਦੇ ਆਦੇ ਮੂਹਰੇ ਫਿਰਦਾ। ਆਓ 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 ਆਓ। ਤਿੰਨ ਜੋੜੀਆਂ ਬੈੜੀਆਂ ਦੀਆਂ ਨੇ, ਬੈੜੀਆਂ ਨੇ ਅੰਡੇ ਧਰੇ ਹੋਏ ਨੇ ਤਿੰਨਾਂ ਨੇ। ਆ ਲਓ, ਆਹ ਕਬੂਤਰੀ ਲੱਗੀ ਆ ਵੀਰੇ ਕਾਣੇ ਨਾਲ, ਜਿਹੜੇ ਆਹ ਦੇ ਹਰਾ ਰੰਗ ਮਾੜਾ ਜਿਹਾ ਚੁੰਝ ਤੇ ਨੀ ਲੱਗਿਆ ਹੋਇਆ ਉਹ। ਲੈ ਵੀਰੇ ਦਾਣੇ ਪਾ ਦਵਾਂ ਇਹਨਾਂ ਨੂੰ, ਭਰਾ ਰੱਖ ਤੇ ਇਹਨਾਂ ਨੂੰ ਦਾਣੇ, ਤੇ ਬਾਅਦ ਚ ਆਪਾਂ ਉੱਧਰੋਂ ਪਾਉਂਦੇ ਆ ਦਾਣੇ ਹੋਰ। ਇਹ ਕੱਲ੍ਹ ਦੇ ਬਚੇ ਹੋਏ ਸੀਗੇ, ਉਹ ਰੱਖ ਤੇ ਇਹਨਾਂ ਨੂੰ ਖਾਣ ਦੋ। ਲਿਆਉਣਾ ਜਾਨੂੰ ਮੈਂ। ਹਾਂ ਹਾਂ ਯਾਰ, ਜਵਾਕਾਂ ਨੇ ਸਹੀ ਨਹੀਂ ਪੱਟਿਆ ਨੇ, ਅੱਧਾ ਪੱਲਾ ਇੱਧਰੋਂ ਛੱਡਤਾ, ਉੱਧਰੋਂ ਸਾਰੇ ਖਿੱਚ ਤੇ ਇੱਧਰੋਂ ਖਿੱਚੇ ਨਹੀਂ। ਚੱਲ ਕੋਈ ਨਹੀਂ, ਹੈਗੇ ਆਪਣੇ ਕੋਲ ਬਹੁਤ ਨੇ, ਰੱਖ ਲਾਂਗੇ ਨਸਲ ਨੂੰ। ਜਿਹੜਾ ਉੱਤੇ ਬੈਠਾ ਉਹਦੇ ਟਰੇ ਦੇ ਉੱਤੇ ਨਹੀਂ ਬੈਠਾ ਵੀਰੇ, ਇਹ ਸਹੀ ਨਹੀਂ ਪੱਟਿਆ। ਇੱਕ ਉਹ ਖੱਟੀਆਂ ਵਾਲਾ ਰੋਕ ਲੈਣਾ ਆਪਾਂ ਬਈ, ਜਿਹੜਾ ਆ ਆਉਂਦਾ ਆ ਦੇ ਆਉਂਦਾ। ਆਹਾ, ਇਹਦਾ ਪਿਓ ਆਂਡੇ ਧਰਾਉਣੋਂ ਹਟ ਗਿਆ, ਕੱਚੇ ਅੰਡੇ ਲਾਉਂਦਾ। ਉਹ ਵੀ ਆ ਦੇ ਮੈਂ ਇੱਥੇ ਛੱਡਿਆ, ਕਿੱਧਰ ਗਿਆ ਤੈਨੂੰ ਮੈਂ ਦਿਖਾਉਣਾ, ਬਾਅਦ ਚ ਦਿਖਾਉਣਾ, ਖਾ ਲੈਣ ਦਾ। ਚੱਲ ਵੀ ਚੋਬਰਾ ਵਿੱਚ ਪਾਉਣਾ ਪਾਉਣਾ ਦਾਣੇ ਤੁਹਾਨੂੰ ਪਾਉਣਾ ਹੋਰ। ਲਓ ਜੀ, ਆ ਵੀ ਛੱਡਣ ਲੱਗੇ ਆ ਵੀਰੇ। ਆ ਜਿਹੜਾ ਲਿਆਂਦਾ ਸੀ ਨਾ ਆਪਾਂ ਮੁੰਡੇ ਤੋਂ ਤੋਂ ਦੇ ਕੇ ਗਿਆ ਮੁੰਡਾ ਆਪਣੇ ਘਰੇ, ਇਹ ਇਹਨੂੰ ਵੀ ਛੱਡ ਦਈਏ ਖੁੱਡੇ 'ਚ, ਦੇਖਦੇ ਆ ਕੀ ਕਰਦਾ, ਲਾਉਂਦਾ ਡਾਰੀਆਂ। ਚਲੋ ਚੋਬਰਾ, ਲੈ ਲੈ ਲੈ, ਬਾਹਰ ਨਾ ਆ ਜੀ। ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਲੱਕੜ ਦੀ ਛੋਟੀ ਜਿਹੀ ਡੋਲੀ ਦੀ, ਉਹ 'ਚ ਰੱਖਣ ਨੂੰ ਜਗ੍ਹਾ ਨਹੀਂ ਤੀ ਬਈ। ਰੱਖ ਤੇ ਦਾਣੇ ਇਹਨਾਂ ਨੂੰ ਭਰ ਕੇ ਦੁਬਾਰਾ ਉੱਧਰ ਵੀ ਪਾ ਦੇਵਾਂ ਯਾਰ ਮੈਂ। ਆ ਨੀਲੀ ਫਿਰਦੀ ਆ, ਲੈ ਆਇਆ ਆਇਆ, ਉਹ ਆ ਜਾ ਤੂੰ ਵੀ ਪੁੱਤ, ਭੁੱਖਾ ਰਹੇਂਗਾ ਇੱਥੇ ਬੈਠਾ, ਆ ਜਾ ਥੱਲੇ।
ਆਇਆ ਟੋਰੀ ਵਾਲਿਆ, ਆਇਆ ਆਇਆ ਆਇਆ।
ਆਉਂਦਾ ਨਹੀਂ ਥੱਲੇ ਬਾਈ, ਆ ਜਵੇ, ਆ ਜਾ ਆ ਜਾ। ਆਓ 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 ਆਓ। ਕਬੂਤਰ ਆਪਣਾ ਪੀਲੀਆਂ ਵਾਲਾ ਵੱਡਾ, ਇਹਦੀ ਅੱਖ ਦੇਖਿਓ ਕਿੰਨੀ ਕੁ। ਵੀਰੇ ਛੱਡਤਾ ਉਹਦਾ ਆਪਾਂ, ਵਿੱਚ ਆਉਂਦਾ ਨਹੀਂ ਤੀ ਲੋਟ। ਖਾਟ ਚੋਬਰ ਦਾਣੇ ਦਾਣੇ ਚੱਕਦੀ ਇਹਨਾਂ ਦੇ। ਤੇ ਲਓ ਜੀ ਭਰਾ, ਸਾਡਾ ਅੱਜ ਕੰਮ ਹੋ ਗਿਆ ਫਤਿਹ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਧੰਨਵਾਦ ਸਾਰਿਆਂ ਦਾ ਜਿਹੜੇ ਬਾਈ ਕਮੈਂਟ ਕਰਦੇ ਨੇ।
ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਬਾਈ ਰੰਗ ਰੁੰਗ ਅਸੀਂ ਠੱਲਾਂ ਕੱਲ੍ਹ ਨੂੰ ਪਾਵਾਂਗੇ ਵੀਰੇ, ਮੈਂ ਮੋਟਰ ਤੇ ਹਰਾ ਲੈ ਕੇ ਆਉਣਾ, ਲੇਟ ਹੋ ਗਏ।
ਠੀਕ ਠੀਕ ਆ ਨਾਲ।
ਠੀਕ ਆ, ਕੱਲ੍ਹ ਨੂੰ ਪਾ ਦਾਂਗੇ। ਚੰਗਾ ਬਾਈ, ਸਤਿ ਸ੍ਰੀ
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ ਬੰਬ ਜੀ।
ਅੱਜ ਸੁਸਤ ਆ ਨਾ, ਅੱਜ ਗੈਂਗ ਆਈ ਨਹੀਂ।
ਹਾਂ।